ਦੇਖੋ 6 ਮਹੀਨੇ ਹੋ ਗਏ ਜਦੋਂ ਮੈਂ ਇੱਕ ਸਿਬਾਰੀ ਜਦ ਮਿਲੀ ਸੀਗੀ ਸਰਕਾਰ ਨੇ ਪੂਰਾ ਤੱਕਾ ਕੀਤਾ ਹੋਇਆ ਜਿੰਨੇ ਫੰਡਮੈਂਟਲਸ ਰਾਈਟਸ ਨੇ ਇਹਨਾਂ ਦੇ ਜਿੰਨੇ ਵੀ ਇਹਨਾਂ ਦੇ ਹਿਊਮਨ ਰਾਈਟਸ ਨੇ ਸਾਰਿਆਂ ਦੀ ਵਾਇਲੇਸ਼ਨ ਕੀਤੀ ਹੈ ਤੇ ਕਿੰਨੇ ਕਤਲ ਹੋ ਚੁੱਕੇ ਹੈ ਜੇ ਲਾਂਚ ਸਾਰਿਆਂ ਨੂੰ ਪਤਾ ਹੈ ਸਿੱਧੂ ਮੂਸੇਵਾਲਾ ਇਹਦਾ ਜਿਹੜਾ ਹੋਇਆ ਸੀ ਉਹ ਵੀ ਸਿਕਿਉਰਟੀ ਵਿਦਡਰੋ ਕਰਨ ਕਰਕੇ ਉਦੀ ਕਰਕੇ ਸਾਰਿਆਂ ਨੂੰ ਬੜਾ ਸਾਨੂੰ ਪਰਿਵਾਰ ਨੂੰ ਬੜੀ ਫਿਕਰ ਹੈ ਕਿ ਕਿ ਇਸ ਪ੍ਰਸ਼ਾਸਨ ਨੇ ਪਤਾ ਨਹੀਂ ਕੀ ਕਰਨਾ ਹੈ ਉਹਨਾਂ ਨਾਲ ਜਿੰਨਾ ਤੱਕ ਇਹਨਾਂ ਨੇ ਕੀਤਾ ਹੈ ਵਾਇਲੇਸ਼ਨਸ ਕਰਕੇ ਉਹ ਤਾਂ ਸਾਰਿਆਂ ਦੇ ਸਾਹਮਣੇ ਜਿਹੜੀ ਜਿਹੜੀ ਧਮਕੀ ਮਿਲੀ ਹੈ ਬੱਬਰ ਇੰਟਰਨੈਸ਼ਨਲ ਵੱਲੋਂ ਜੋ ਜਾਨੂ ਮਾਰਦੀ ਕਿਸ ਤਰ੍ਹਾਂ ਦੇਖਦੇ ਹੋ ਇਹ ਤਾਂ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ ਹੁਣ ਹਾਈ ਕੋਰਟ ਤੇ ਵੀ ਆਰਡਰ ਹੋ ਗਏ ਨੇ ਮੈਂ ਹਾਈ ਕੋਰਟ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਟਰਵਿਊ ਕਰਕੇ ਸਿਚੁਏਸ਼ਨ ਨੂੰ ਸੰਭਾਲ ਲਿਆ ਤੇ ਉਹ ਨੀਤਾ ਸਰਕਾਰ ਡੀਜੀਡੀ ਮਨਸਾ ਸੀਗੀ ਉਹ ਤਾਂ ਸਾਰਾਂ ਦੇ ਸਾਹਮਣੇ ਆ ਤੁਹਾਡੇ ਵੱਲੋਂ ਵੀ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਵੱਲੋਂ ਪਰ ਅਜੇ ਤੱਕ ਕੋਈ ਸਰਕਾਰ ਨੇ ਵੀ ਜਵਾਬ ਦਿੱਤਾ ਕਦੇ ਵੀ ਠੀਕ ਨੇ ਡਾਇਰੈਕਸ਼ਨ ਦਿੱਤੀ ਗਈ ਸੀ ਸਰਕਾਰ ਨੂੰ ਕੋਈ ਫਿਕਰ ਨਹੀਂ ਕਿਸੇ ਦੀ ਤੇ ਮਜੀਠਾ ਫੈਮਲੀ ਦੀ ਬਾਦਲ ਫੈਮਲੀ ਦੀ ਜੂਆ ਸ਼ਰੂਨੀ ਅਕਾਲੀ ਦਲ ਦੇ ਕਿਸੇ ਵੀ ਬੰਦੇ ਨਾਲ ਜੇ ਕੁਝ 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 ਹੁੰਦਾ ਹੈ ਸਾਨੂੰ ਛੱਡੋ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਜਿਹੜੀ ਸਰਕਾਰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਕਰ ਸਕਦੀ ਉਹ ਸਾਡੀ ਕੀ ਫਿਕਰ ਕਰੋਗੀ ਭੈਟਰ ਨੂੰ ਲੈ ਕੇ ਮਜੀਠਾ ਸਾਹਿਬ ਨਾਲ ਗੱਲ ਹੋਈ ਹੈ ਕੀ ਕਹਿੰਦੇ ਕੀ ਕਹਾਵਾਂ ਨੇ ਫਿਕਰ ਤਾਂ ਸਾਰਿਆਂ ਨੂੰ ਹੈ ਉਨਾਂ ਨੂੰ ਵੀ ਹੈ ਸਾਨੂੰ ਵੀ ਹੈ ਸਾਰੇ ਪਰਿਵਾਰ ਨੂੰ ਕਿੰਨੀ ਫਿਕਰ ਹੈ ਉਹਨੇ ਮਾਤਾ ਜੀ ਨੂੰ ਮਾਤਾ ਜੀ ਦਾ ਸੋਚੋ ਛੋਟੇ ਬੱਚੇ ਨੇ ਸਾਡੇ ਕੌਣ ਜ਼ਿੰਮੇਵਾਰ ਹੋਗਾ ਸਿੱਧਾ ਸਰਕਾਰ ਡੀਜੀਪੀ ਸਾਹਿਬ ਏਡੀਜੀਪੀ ਜੇਲਸ ਹੁਣ ਹਾਈ ਕੋਰਟ ਨੇ ਵੀ ਉਹਨਾਂ ਦੀ ਜ਼ਿੰਮੇਵਾਰੀ ਲਾਤੀ ਹੈ ਕਿ ਹੁਣ ਉਮੀਦ ਲੱਗਦੀ ਕਿ ਲੱਗਦਾ ਜੀ ਤੁਸੀਂ ਮਿਲ ਕੇ ਆਏ ਹੋ ਅੰਦਰ ਸੇਫਟੀ ਪਰਪਸ ਕੀ ਗੱਲ ਹੋਈ ਹੈ ਤੁਹਾਡੀ ਜੀ ਕੇ ਸੇਫਟੀ ਪਰਪਸ ਨਾਲ ਮੋਜੀ ਤਾਂ ਮੈਂ ਕਹਿ ਰਹੀ ਹਾਂ ਸਾਰਿਆਂ ਨੂੰ ਫਿਕਰ ਹੈ ਕਿਉਂਕਿ ਇਸ ਇਹ ਸਰਕਾਰ ਤੇ ਕਿਸੇ ਨੂੰ ਭਰੋਸਾ ਨਹੀਂ ਸਾਨੂੰ ਤਾਂ ਬਿਲਕੁਲ ਨਹੀਂ ਹੈ ਹੁਣ ਹਾਈ ਕੋਰਟ ਨੇਟ ਜੋ ਡਾਇਰੈਕਸ਼ਨ ਜਿਹੜੀ ਹੈਗੀ ਆ ਕੀਤੀ ਆ ਤੁਹਾਨੂੰ ਉਮੀਦ ਆ ਵੀ ਜਿਹੜੇ ਹੈਗੇ ਚੇਂਜ ਕਰਨਗੇ ਜਾਂ ਬੈਂਕ ਵਗੈਰਾ ਹੋਰ ਸੁਰੱਖਿਆ ਦੇ ਮਾਮਲੇ ਥੈਂਕ ਯੂ ਇਹ ਇਹਨਾਂ ਨੇ ਦੇਖੋ ਨਲੈਕ ਬੰਤ ਬੰਕ ਅ ਦੇਖੋ 6 ਮਹੀਨੇ ਹੋ ਗਏ ਜਦ ਤਈ ਮੈਂ ਪਿਛਲੀ ਵਾਰ ਜਦ ਮਿਲੀ ਸੀਗੀ ਸਰਕਾਰ ਨੇ ਪੂਰਾ ਤੱਕਾ ਕੀਤਾ ਹੋਇਆ ਜਿੰਨੇ ਫੰਡਮੈਂਟਲਸ ਰਾਈਟਸ ਨੇ ਇਹਨਾਂ ਦੇ ਜਿੰਨੇ ਵੀ ਇਹਨਾਂ ਦੇ ਹਿਊਮਨ ਰਾਈਟਸ ਨੇ ਸਾਰਿਆਂ ਦੀ ਵਾਇਲੇਸ਼ਨ ਕੀਤੀ ਹੈ ਤੇ ਕਿੰਨੇ ਕਤਲ ਹੋ ਚੁੱਕੇ ਹਨ ਜੇ ਲਾਂਚ ਸਾਰਿਆਂ ਨੂੰ ਪਤਾ ਹੈ ਸਿੱਧੂ ਮੂਸੇਵਾਲਾ ਜਿਹੜਾ ਹੋਇਆ ਸੀ ਉਹ ਵੀ ਸਿਕਿਉਰਿਟੀ ਵਿਦਡਰੋ ਕਰਨ ਕਰਕੇ ਉਹਦੀ ਕਰਕੇ ਸਾਰਿਆਂ ਨੂੰ ਬੜਾ ਸਾਨੂੰ ਪਰਿਵਾਰ ਨੂੰ ਬੜੀ ਫਿਕਰ ਹੈ ਕਿ ਕਿ ਇਸ ਪ੍ਰਸ਼ਾਸਨ ਨੇ ਪਤਾ ਨਹੀਂ ਕੀ ਕਰਨਾ ਹੈ ਉਹਨਾਂ ਨਾਲ ਜਿੰਨਾ ਤੱਕ ਇਹਨਾਂ ਨੇ ਕੀਤਾ ਹੈ ਵਾਇਲੇਸ਼ਨਸ ਕਰਕੇ ਉਹ ਤਾਂ ਸਾਰਿਆਂ ਦੇ ਸਾਹਮਣੇ ਜਿਹੜੀ ਜਿਹੜੀ ਧਮਕੀ ਮਿਲੀ ਹੈ ਬੱਬਰ ਇੰਟਰਨੈਸ਼ਨਲ ਵੱਲੋਂ ਜੋ ਜਾਨਵਰ ਮਾਰਦੀ ਕਿਸ ਤਰ੍ਹਾਂ ਦੇਖ ਰਹੇ ਹੋ ਜਿੱਥੇ ਸਾਹ ਇਹ ਤਾਂ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ ਹੁਣ ਹਾਈ ਕੋਰਟ ਤੇ ਵੀ ਆਰਡਰ ਹੋ ਗਏ ਨੇ ਮੈਂ ਹਾਈ ਕੋਰਟ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਟਰਵੀਨ ਕਰਕੇ ਸਿਚੁਏਸ਼ਨ ਨੂੰ ਸੰਭਾਲ ਲਿਆ ਤੇ ਉਹ ਨੇਤਾ ਸਰਕਾਰ ਬੀ ਜੀ ਡੀ ਮਨਸਾ ਸੀਗੀ ਉਹ ਤਾਂ ਸਾਰਾਂ ਦੇ ਸਾਹਮਣੇ ਆ ਤੁਹਾਡੇ ਵੱਲੋਂ ਵੀ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਵੱਲੋਂ ਪਰ ਅਜੇ ਤੱਕ ਕੋਈ ਸਰਕਾਰ ਨੇ ਵੀ ਜਵਾਬ ਦਿੱਤਾ ਕਦੇ ਵੀ ਠੀਕ ਨੇ ਡਾਇਰੈਕਸ਼ਨ ਦਿੱਤੀ ਕਿਸੇ ਨੂੰ ਸਰਕਾਰ ਨੂੰ ਕੋਈ ਫਿਕਰ ਨਹੀਂ ਕਿਸੇ ਦੀ ਤੇ ਮਜੀਠਾ ਫੈਮਲੀ ਦੀ ਬਾਦਲ ਫੈਮਲੀ ਦੀ ਜੂੜਾ ਸ਼ਰੂਨੀ ਅਕਾਲੀ ਦਲ ਦੇ ਕਿਸੇ ਵੀ ਬੰਦੇ ਨਾਲ ਜੇ ਕੁਝ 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 ਹੁੰਦਾ ਸਾਨੂੰ ਛੱਡੋ ਉਹ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਜਿਹੜੀ ਸਰਕਾਰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਕਰ ਸਕਦੀ ਉਹ ਸਾਡੀ ਕੀ ਫਿਕਰ ਕਰੂਗੀ ਵੈਟਰ ਨੂੰ ਲੈ ਕੇ ਮਝੱਟੇ ਸਾਹਿਬ ਨਾਲ ਗੱਲ ਹੋਈ ਹੈ ਕੀ ਕਹੇ ਕੀ ਕਿਹਾ ਹਨ ਫਿਕਰ ਤਾਂ ਸਾਰਿਆਂ ਨੂੰ ਹੈ ਉਹਨਾਂ ਨੂੰ ਵੀ ਹੈ ਸਾਨੂੰ ਵੀ ਹੈ ਸਾਰੇ ਪਰਿਵਾਰ ਨੂੰ ਕਿੰਨੀ ਫਿਕਰ ਹੈ ਉਹਨੇ ਮਾਤਾ ਜੀ ਨੂੰ ਮਾਤਾ ਜੀ ਦਾ ਸੋਚੋ ਛੋਟੇ ਬੱਚੇ ਨੇ ਸਾਡੇ ਕੌਣ ਜ਼ਿੰਮੇਵਾਰ ਹੋਗਾ ਸਿੱਧਾ ਸਰਕਾਰ डीजीपी साहब एडीजीपी जेलस ਹੁਣ ਹਾਈ ਕੋਰਟ ਨੇ ਵੀ ਉਹਨਾਂ ਦੀ ਜ਼ਿੰਮੇਵਾਰੀ ਲਾਤੀ ਹੈ ਕਿ ਹੁਣ ਮੇਰੇ ਲੱਗਦਾ ਜੀ ਤੁਸੀਂ ਮਿਲ ਕੇ ਆਏ ਹੋ ਅੰਦਰ ਸੇਫਟੀ ਪਰਪਸ ਕੀ ਗੱਲ ਹੋਈ ਹੈ ਸਾਡੀ ਸੇਫਟੀ ਪਰਪਸ ਨਾਲ ਮੋਜੀ ਤਾਂ ਮੈਂ کہہ ਰਹੀ ਹਾਂ ਸਾਰਿਆਂ ਨੂੰ ਫਿਕਰ ਹੈ ਕਿਉਂਕਿ ਇਸ ਇਸ ਸਰਕਾਰ ਤੇ ਕਿਸੇ ਨੂੰ ਭਰੋਸਾ ਨਹੀਂ ਸਾਨੂੰ ਤਾਂ ਬਿਲਕੁਲ ਨਹੀਂ ਹੈ ਹੁਣ ਹਾਈ ਕੋਰਟ ਨੇ ਜੋ ਡਾਇਰੈਕਸ਼ਨ ਜਿਹੜੀ ਹੈਗੀ ਆ ਕੀਤੀ ਆ ਤੁਹਾਨੂੰ ਉਮੀਦ ਆ ਵੀ ਜਿਹੜੇ ਹੈਗੇ ਚੇਂਜ ਕਰਨਗੇ ਜਾਂ ਬੈਕਗਰੋਂਦ ਹੋਰ ਸਰਕਿਆ ਬੰਦੇ ਮੈਨੂੰ ਥੈਂਕ ਯੂ ਇਹ ਇਹਨਾਂ ਨੇ ਦੇਖੋ ਨਿਲੇ ਜਗਨਾਰ